ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਪੀਰ ਆਪਣੀ ਖੁਸ਼ੀ ਨਾਲ ਕਦੋਂ ਆਉਂਦੇ ਨੇ, ਸੋ ਕਦੋਂ ਆਪਣੀ ਕਿਰਪਾ ਕਰਦੇ ਆਪਣੇ ਹਿਸਾਬ ਦੇ ਨਾਲ, ਚਾਹੇ ਪੀਰਾਂ ਦੀ ਸੇਵਾ ਕਰਦੇ ਹੋ, ਗੁਰੂਆਂ ਦੀ, ਦੇਵਤਿਆਂ ਦੀ, ਮਸਤ ਮਲੰਗਾਂ ਦੀ। ਸੋ ਆਪਾਂ ਇਹ ਹਰ ਇੱਕ ਬਾਰੇ ਗੱਲ ਕੀਤੀ ਆ, ਕਿਉਂਕਿ ਜਦੋਂ ਵੀ ਫਰਿਸ਼ਤਾ ਆਪ ਖੁਸ਼ ਹੋ ਕੇ ਆਉਂਦਾ ਹੈ ਤਾਂ ਕੁਝ ਨਾ ਕੁਝ ਸੰਕੇਤ ਦੇਣੇ ਸ਼ੁਰੂ ਕਰ ਦਿੰਦਾ ਹੈ। ਸੋ ਇਸ ਕਰਕੇ ਆਪਾਂ ਅੱਜ ਇਹਦੇ ਤੇ ਹੀ ਇਹ ਵੀਡੀਓ ਤਿਆਰ ਕੀਤੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ। ਤੇ ਬਾਕੀ ਤੇ ਮਾਫੀ ਮੰਗਦੇ ਹਾਂ ਕਿ ਬਹੁਤ ਜ਼ਿਆਦਾ ਇਸ ਵਾਰ ਮਿਸਟੇਕ ਹੋਈਆਂ ਆ ਕਿ ਵੀਡੀਓ ਜਲਦ ਤੋਂ ਜਲਦ ਸਾਡੇ ਤੋਂ ਨਹੀਂ ਬਣਾਈ ਜਾ ਰਹੀ, ਸੋ ਬਿਜੀ ਆ ਇਸ ਕਰਕੇ। ਸੋ ਬਾਕੀ ਅੱਗੇ ਅੱਗੇ ਬਾਕੀ ਉਹ ਮਾਲਕ ਦੀ ਕਿਰਪਾ, ਉਹਦੇ ਹਿਸਾਬ ਦੇ ਨਾਲ ਹੀ ਚੱਲਣਾ ਪੈਂਦਾ ਆ, ਜਿਵੇਂ ਉਹ ਮਾਲਕ ਚਾਵੇ, ਜਦੋਂ ਜਾਣੀ ਕਿ ਹੁਕਮ ਹੋਣਾ ਆ ਉਦੋਂ ਹੀ ਸੰਦੇਸ਼ ਤੁਹਾਡੇ ਤੱਕ ਪਹੁੰਚੇ ਜਾਣੇ ਆ। ਗੱਲ ਮੇਨ ਤਾਂ ਇੱਥੇ ਮੁੱਕਦੀ ਆ ਜੀ। ਸੋ ਬਾਕੀ ਆਪਾਂ ਇਸ ਵੀਡੀਓ ਰਾਹੀਂ ਬਹੁਤ ਹੀ ਪਿਆਰੀਆਂ ਗੱਲਾਂ, ਗਿਆਨ ਵਾਲੀਆਂ ਜੋ ਤੁਹਾਡੇ ਤੱਕ ਸਾਂਝੀਆਂ ਕਰਾਂਗੇ। ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਜੇਕਰ ਤੁਹਾਨੂੰ ਕਿਸੇ ਹੋਰ ਭਾਸ਼ਾ ਦੇ ਵਿੱਚ ਸਾਡੀ ਆਵਾਜ਼ ਸੁਣਾਈ ਦਿੰਦੀ ਆ ਤੇ ਤੁਹਾਨੂੰ ਉਹ ਭਾਸ਼ਾ ਖੁਦ ਨੂੰ ਹੀ ਸੈਟਿੰਗ 'ਚ ਜਾ ਕੇ ਸਹੀ ਕਰਨੀ ਪਵੇਗੀ ਜੀ। ਸੋ ਜੇਕਰ ਫਿਰ ਵੀ ਸਮਝ ਨਹੀਂ ਲੱਗਦੀ ਤਾਂ ਇੱਕ ਸ਼ਾਰਟ ਵੀਡੀਓ ਅਸੀਂ ਚੈਨਲ ਤੇ ਪਹਿਲਾਂ ਹੀ ਪਾਈ ਹੋਈ ਆ, ਉਸ ਹਿਸਾਬ ਨਾਲ ਤੁਸੀਂ ਕਲਿੱਕ ਕਰੋ ਆਪਸ਼ਨ ਨੂੰ ਤੇ ਆਵਾਜ਼ ਪਹਿਲਾਂ ਵਾਂਗ ਪੰਜਾਬੀ 'ਚ ਹੀ ਸੁਣਾਈ ਦੇਵੇਗੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਕਮੈਂਟ ਵਿੱਚ ਲਿਖਦੇ ਨੇ ਕਿ ਜੇਕਰ ਪੀਰਾਂ ਦੀ ਭੁੱਲ ਹੋ ਜਾਵੇ ਤਾਂ ਫਿਰ ਕਿਵੇਂ ਬਖਸ਼ਾਈ ਜਾਵੇ। ਸੋ ਦੇਖੋ ਜੀ, ਭੁੱਲ ਨੂੰ ਸਮਾਂ ਰਹਿੰਦੇ ਹੀ ਜੇਕਰ ਬਖਸ਼ਾ ਲਿਆ ਜਾਵੇ ਤਾਂ ਉਹ ਭੁੱਲ ਨਹੀਂ ਹੁੰਦੀ, ਉਹ ਮਾਲਕ ਮਾਫ ਕਰ ਦਿੰਦਾ। ਪਰ ਕਈ ਐਡੀ ਵੱਡੀ ਅਣਗਹਿਲੀ ਕਰ ਲੈਂਦੇ ਨੇ ਕਿ ਸੇਵਾ ਕਰ ਰਹੇ ਆ, ਚਿਰਾਗ ਲੱਗੇ ਆ, ਕਿਸੇ ਦੇ ਕਹਿਣ ਤੇ ਉਠਾ ਦਿੱਤੇ ਤੇ ਬਾਅਦ 'ਚ ਭੁੱਲ ਗਏ। ਸੋ ਕਈ ਵਾਰ ਬਜ਼ੁਰਗਾਂ ਦੀ ਕੀਤੀ ਹੋਈ ਕਮਾਈ ਹੁੰਦੀ ਆ, ਬਜ਼ੁਰਗਾਂ ਨੇ ਮੰਨਿਆ ਹੁੰਦਾ ਤੇ ਅਸੀਂ ਮੂਹਰੇ ਆ ਕੇ ਕਿਸੇ ਮਗਰ ਲੱਗ ਕੇ ਗਲਤੀ ਕਰ ਦਿੰਦੇ ਆ। ਸੋ ਜ਼ਿੰਦਗੀ 'ਚ ਇੱਕ ਗੱਲ ਪੱਲੇ ਬੰਨ੍ਹ ਲਓ, ਜੇਕਰ ਤੁਸੀਂ ਕਿਤੇ ਹੋਰ ਵੀ ਗੁਰ ਧਾਰਨਾ ਕਰਦੇ ਹੋ, ਗੁਰੂ ਮਨਾ ਕਰਦਾ, ਪਹਿਲੀ ਤਾਂ ਗੱਲ ਉੱਥੇ ਗੱਲ ਖੁੱਲ੍ਹ ਕੇ ਕਰ ਲਓ ਕਿ ਅਸੀਂ ਉਹ ਦਰਬਾਰ ਨਹੀਂ ਚੱਕ ਸਕਦੇ, ਚਿਰਾਗ ਨਹੀਂ ਚੱਕ ਸਕਦੇ, ਕਿਉਂਕਿ ਸਾਡੇ ਬਜ਼ੁਰਗਾਂ ਨੇ ਮੰਨਿਆ ਆ। ਕਿਉਂਕਿ ਇਹਨਾਂ ਦੀ ਰੁੰਨ ਨਿਕਲਣੀ ਨਿਕਲਣੀ ਆ, ਚਾਹੇ ਜੋ ਮਰਜ਼ੀ ਕਰ ਲਓ ਜ਼ਿੰਦਗੀ ਦੇ ਵਿੱਚ, ਚਾਹੇ ਤੁਸੀਂ ਦਸ ਸਾਲ ਚਾਹੇ ਵੀਹ ਸਾਲ ਹਟ ਕੇ ਸੇਵਾ ਸ਼ੁਰੂ ਕਰੋ, ਪਰ ਕਰਨੀ ਪੈਣੀ ਆ ਇੱਕ ਦਿਨ। ਉਹ ਕਰਵਾ ਕੇ ਹੀ ਸੇਵਾ ਸਾਹ ਲੈਂਦੇ ਆ, ਕਿਉਂਕਿ ਫੱਕਰ ਐਵੇਂ ਨਹੀਂ ਕਿਹਾ, ਬੰਦਗੀ ਕੀਤੀ ਆ, ਉਹਨਾਂ ਦੀ ਕਮਾਈ ਆ। ਇੱਦਾਂ ਤਾਂ ਹਰ ਕੋਈ ਉਹਨਾਂ ਦੇ ਨਾਲ ਇਸ ਤਰ੍ਹਾਂ ਕਰ ਜਾਏਗਾ, ਕੰਮ ਲੈ ਕੇ ਬਾਅਦ ਵਿੱਚ ਪੁੱਛੇਗਾ ਨਹੀਂ। ਸੋ ਜਦ ਇਨਸਾਨ ਇੱਕ ਦੂਜੇ ਦੇ ਕੰਮ ਆਉਂਦਾ ਹੈ ਤਾਂ ਉਹਨੂੰ ਕੋਈ ਭੁੱਲ ਜਾਂਦਾ ਆ ਤੇ ਉਹਦੇ ਮਨ ਵਿੱਚ ਰਹਿੰਦਾ ਤੇ ਉਹ ਤਾਂ ਹੈ ਹੀ ਪਰਮਾਤਮਾ। ਅਸੀਂ ਆਮ ਇਨਸਾਨ ਹੋ ਕੇ ਜਿੱਦ ਰੱਖਦੇ ਹਾਂ, ਤਾਂ ਫਿਰ ਪਰਮਾਤਮਾ ਆ ਜਿਹਦੇ ਘਰੋਂ ਸਾਨੂੰ ਦਾਤਾਂ ਮਿਲੀਆਂ ਹੁੰਦੀਆਂ, ਸਾਡੀ ਕੁੱਲ ਚੱਲੀ ਹੁੰਦੀ, ਉਹਨੂੰ ਹੀ ਅਸੀਂ ਭੁੱਲ ਜਾਂਦੇ ਹਾਂ। ਸੋ ਉਹ ਮਾਲਕ ਮਾਫ ਕਰ ਦਿੰਦਾ ਆ, ਚਾਹੇ ਉਹ ਵੀਹਾਂ ਸਾਲਾਂ ਬਾਅਦ ਤੁਹਾਡੇ ਤੋਂ ਸੇਵਾ ਲਵੇਗਾ, ਵੀਹ ਸਾਲ ਹੀ ਤੁਹਾਨੂੰ ਮਾਫ ਕਰ ਦੇਵੇਗਾ, ਕਰ ਦਿੰਦਾ ਹੈ, ਪਰ ਮਾਫੀ ਮੰਗਣ ਵਾਲਾ ਇਨਸਾਨ ਹੋਣਾ ਚਾਹੀਦਾ ਹੈ। ਪਰ ਇੱਥੇ ਤੱਕ ਕਦੇ ਨੌਬਤ ਨਾ ਲਿਆਓ ਜਦੋਂ ਤੱਕ ਇਨਸਾਨ ਦੇ ਕੋਲ ਕੁਛ ਵੀ ਨਹੀਂ ਰਹਿੰਦਾ ਹੈਗਾ ਅਤੇ ਸਮਾਂ ਕਾਫੀ ਲੰਘ ਜਾਂਦਾ, ਫਿਰ ਅਕਲ ਆਉਂਦੀ। ਸੋ ਕੋਸ਼ਿਸ਼ ਕਰੋ ਕਿ ਸਮਾਂ ਰਹਿੰਦੇ ਹੀ ਗਲਤੀਆਂ ਨੂੰ ਬਖਸ਼ਾ ਲਈਏ। ਦੋ ਟਾਈਮ ਬਹਿ ਕੇ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਮਾਫੀ ਮਾਲਕ ਅੱਗੇ ਬਹਿ ਕੇ ਮੰਗ ਲਿਆ ਕਰੋ। ਸੋ ਅਗਲੇ ਪਿਛਲੇ ਗੁਨਾਹ ਵੀ ਮਾਫ ਹੋ ਜਾਂਦੇ ਨੇ ਜੀ। ਸੱਚਾਈ ਹੈ, ਦੋ ਸ਼ਬਦ ਹੀ ਆ ਮੂੰਹ ਦੇ ਵਿੱਚੋਂ ਕੱਢ ਦੇਣੇ ਕਿ ਮਾਲਕਾ ਜਾਣੇ ਅਣਜਾਣੇ 'ਚ ਕੋਈ ਗਲਤੀ ਭੁੱਲ ਦੀ ਮਾਫੀ ਦੇ ਦੇਈਂ। ਸੋ ਤੁਹਾਡਾ ਇਹ ਇੱਕ ਸ਼ਬਦ ਮੂੰਹ 'ਚੋਂ ਬੋਲਿਆ, ਪਰਮਾਤਮਾ ਦੇ ਘਰ ਆਵਾਜ਼ ਪਹੁੰਚਦੀ ਹੈ ਅਤੇ ਉਹ ਪਰਮਾਤਮਾ ਸਾਨੂੰ ਬਖਸ਼ ਵੀ ਦਿੰਦਾ ਹੈ। ਸੋ ਦਿਨ ਵਿੱਚ ਅਸੀਂ ਫਾਲਤੂ ਗੱਲਾਂ ਇੰਨੀਆਂ ਕਰ ਲਈਦੀਆਂ ਆ, ਫੋਨਾਂ 'ਤੇ ਇੱਧਰ ਉੱਧਰ ਝੂਠ ਤੂਫਾਨ ਬੋਲ ਲਈਦਾ। ਜੇਕਰ ਉੱਥੇ ਬਹਿ ਕੇ ਅਸੀਂ ਇਹ ਦੋ ਸ਼ਬਦ ਸੌਣ ਤੋਂ ਪਹਿਲਾਂ ਬੋਲ ਦਿੰਦੇ ਹਾਂ, ਸਵੇਰੇ ਉੱਠਦੇ ਸਾਰ ਬੋਲ ਦਿੰਦੇ ਹਾਂ, ਅਤੇ ਇਹਦੇ ਨਾਲ ਸਾਡੀ ਜ਼ਿੰਦਗੀ 'ਚ ਬਹੁਤ ਚੰਗਾ ਅਸਰ ਪੈਂਦਾ ਹੈ ਜੀ। ਸੋ ਪਰਮਾਤਮਾ ਬਖਸ਼ ਦਿੰਦਾ। ਜਿਵੇਂ ਮਾਪਿਆਂ 'ਤੇ ਹੀ ਲਾ ਲਓ, ਦੁਨਿਆਵੀ ਹਿਸਾਬ ਨਾਲ ਸਾਡੇ ਮਾਪੇ ਆ, ਬੱਚਿਆਂ ਤੋਂ ਗਲਤੀ ਹੁੰਦੀ ਆ ਅਤੇ ਮਾਪਾ ਫਿਰ ਪਿਘਲ ਜਾਂਦਾ। ਮਾਪਾ ਗੁੱਸੇ ਦੇ ਵਿੱਚ ਆ ਕੇ ਕੁਛ ਜੇ ਕਹਿ ਵੀ ਦਿੰਦਾ ਹੈ, ਸਖਤ ਵੀ ਹੁੰਦਾ, ਪਰ ਅੰਦਰੋਂ ਅੰਦਰੀ ਜਿਹੜੇ ਮਾਪੇ ਨੇ ਇਸ ਵੱਲ ਇਸ ਵਕਤ ਵੀਡੀਓ ਨੂੰ ਸੁਣ ਰਹੇ ਹੋ, ਪੂਰਾ ਸਮਝ ਸਕਦੇ ਇਸ ਗੱਲ ਨੂੰ ਕਿ ਬੱਚੇ ਨੂੰ ਦਬਕ ਦਿੰਦੇ ਆ, ਪਰ ਅੰਦਰੋਂ ਜਿਹੜੀ ਆ ਤੜਫਨਾ ਲੱਗੀ ਰਹਿੰਦੀ ਹੈ ਕਿ ਇਹ ਕੀ ਕਹਿ ਦਿੱਤਾ। ਅੰਦਰੋਂ ਅੰਦਰੀ ਮਨ ਫਿਰ ਤੜਫਦਾ, ਬੱਚਾ ਕਠੋਰ ਹੋ ਜਾਂਦਾ ਪਰ ਮਾਪਾ ਕਠੋਰ ਨਹੀਂ ਹੁੰਦਾ ਕਦੇ। ਇਸੇ ਤਰ੍ਹਾਂ ਸਾਡੇ ਪੀਰੋ ਮੁਰਸ਼ਿਦ ਹੈ, ਗੁਰੂ ਹੈ, ਜਿਨ੍ਹਾਂ ਦੀ ਵੀ ਅਸੀਂ ਸੇਵਾ ਕਰਦੇ ਹਾਂ, ਸੋ ਉਹ ਸਾਨੂੰ ਬਖਸ਼ ਦਿੰਦੇ, ਉਹ ਵੇਟ ਕਰਦੇ ਆ ਕਿ ਕਦੋਂ ਇਹ ਸਹੀ ਰਸਤੇ 'ਤੇ ਆ ਜਾਣ। ਸੋ ਇਸ ਕਰਕੇ ਮਾਫੀ ਮੰਗਣ ਦਾ ਢੰਗ ਚਾਹੀਦਾ ਹੈ, ਪ੍ਰੇਮ ਦੇ ਨਾਲ ਯਾਦ ਕਰੋ, ਮਾਫੀ ਮੰਗ ਲਓ ਅਤੇ ਉਹ ਜ਼ਰੂਰ ਮਾਫ ਕਰ ਦਿੰਦੇ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਕਹਿੰਦੇ ਕਿ ਅਸੀਂ ਸਵੇਰੇ ਪਾਠ ਕਰੀਦਾ ਆ, ਕਹਿੰਦੇ ਚੌਪਈ ਸਾਹਿਬ ਵੀ ਕਰਦੇ ਹਾਂ, ਰਹਿਰਾਸ ਵੀ ਕਰਦੇ ਹਾਂ, ਅਤੇ ਕਹਿੰਦੇ ਕਿ ਨਾਲ ਮਨ ਕਰਦਾ ਹੈ ਕਿ ਪੀਰਾਂ ਦਾ ਵੀ ਕੋਈ ਸ਼ਬਦ ਪੜ੍ਹਿਆ ਜਾਵੇ, ਕਿ ਅਸੀਂ ਇਹ ਕਰਮ ਕਰ ਸਕਦੇ ਹਾਂ? ਸੋ ਬਿਲਕੁਲ ਜੀ, ਜੇਕਰ ਤੁਹਾਡਾ ਮਨ ਕਰਦਾ ਹੈ ਕਿ ਪਾਠ ਦੇ ਨਾਲ ਨਾਲ ਪੀਰਾਂ ਦਾ ਨਾਮ ਲੈਣਾ, ਕੋਈ ਸ਼ਬਦ ਪੜ੍ਹਨਾ ਹੈ, ਸ਼ਬਦ ਆਉਂਦਾ ਆ ਕਰਨਾ ਆ, ਤਾਂ ਜ਼ਰੂਰ ਕਰੋ, ਕਿਉਂਕਿ ਪਰਮਾਤਮਾ ਏਕ ਰੂਪ ਅਨੇਕ, ਜਿੱਥੇ ਸਾਡੀ ਤਾਰ ਜੁੜਦੀ ਹੈ ਉਹ ਬਗੈਰ ਗੱਲੋਂ ਨਹੀਂ ਜੁੜਦੀ, ਕੋਈ ਨਾ ਕੋਈ ਕਾਰਨ ਹੈ। ਸਾਡਾ ਪਿਛਲਾ ਹੀ ਹਿਸਾਬ ਜੁੜਿਆ ਹੁੰਦਾ ਹੈ ਜਿੱਥੇ ਜਿੱਥੇ, ਉੱਥੇ ਉੱਥੇ ਅਸੀਂ ਜੁੜਦੇ ਜਾਂਦੇ ਜ਼ਿੰਦਗੀ ਦੇ ਵਿੱਚ, ਜਿੰਨੇ ਜਿੰਨੇ ਟਾਈਮ ਲਈ ਸਾਡਾ ਸਾਥ ਬਣਿਆ ਹੋਇਆ। ਸੋ ਜਦੋਂ ਅਸੀਂ ਕਿਤੇ ਵੀ ਦਰਗਾਹ 'ਤੇ, ਦਰਬਾਰ 'ਤੇ ਜਾਂਦੇ ਹਾਂ, ਥੋੜ੍ਹੇ ਚਿਰ ਲਈ ਸਹੀ ਲਗਾਵ ਹੋ ਜਾਂਦਾ ਹੈ ਅਤੇ ਉਹ ਸਾਡਾ ਕੋਈ ਪੁਰਾਣਾ ਹੀ ਸੰਬੰਧ ਹੁੰਦਾ ਹੈ ਉਸ ਜਗ੍ਹਾ ਦੇ ਨਾਲ। ਉਹ ਜਦੋਂ ਹਿਸਾਬ ਪੂਰਾ ਹੋ ਜਾਂਦਾ ਹੈ ਤਾਂ ਇਨਸਾਨ ਫਿਰ ਆਪਣੀ ਅਸਲ ਮੰਜ਼ਿਲ ਵੱਲ ਤੁਰ ਪੈਂਦਾ ਹੈ ਜੀ। ਸੋ ਜਾਣੀ ਕਿ ਅਸੀਂ ਤਾਂ ਜ਼ਿੰਦਗੀ ਵਿੱਚ ਆਪਾਂ ਕਹਿ ਦਈਏ ਕਿ ਆਪਾਂ ਇੱਥੇ ਹਿਸਾਬ ਕਿਤਾਬ ਕਲੀਅਰ ਕਰਨ ਲਈ ਆਏ ਹਾਂ। ਇਨਸਾਨੀ ਜਨਮ ਅਸਲ ਵਿੱਚ ਮਿਲਦਾ ਹੀ ਤਾਂ ਆ ਕਿ ਇਹਦੇ ਵਿੱਚ ਅਸੀਂ ਜੋ ਵੀ ਹਿਸਾਬ ਕਿਤਾਬ ਉਹ ਕਲੀਅਰ ਕਰ ਜਾਈਏ ਸੇਵਾ ਸਿਮਰਨ ਦੇ ਸਿਰ 'ਤੇ, ਪਰਮਾਤਮਾ ਨੂੰ ਯਾਦ ਰੱਖ ਕੇ। ਸੋ ਹਿਸਾਬ ਕਲੀਅਰ ਹੀ ਚੰਗੇ ਆ, ਕਿਉਂਕਿ ਇਹ ਇੱਕ ਜਨਮ ਸਾਨੂੰ ਬਹੁਤ ਔਖਾ ਅਤੇ ਇਹ ਅਨਮੋਲ ਜਨਮ ਹੈ ਮਿਲਦਾ ਹੈ। ਇਹਦੇ ਵਿੱਚ ਹੀ ਅਸੀਂ ਸਾਰੇ ਹਿਸਾਬ ਕਰ ਸਕਦੇ ਹਾਂ ਅਤੇ ਹੋਰ ਜੂਨਾਂ ਦੇ ਵਿੱਚ ਕੁਛ ਵੀ ਨਹੀਂ। ਇੱਕ ਵਾਰ ਜੂਨਾਂ 'ਚੋਂ ਨਿਕਲ ਕੇ ਆਏ ਹਾਂ, ਵਾਪਸ ਜੂਨਾਂ ਵਿੱਚ ਨਾ ਫਸ ਜਾਈਏ। ਸੋ ਇਹਦੇ ਲਈ ਸਾਨੂੰ ਗੁਰੂ ਦੀ ਜ਼ਰੂਰਤ ਪੈਂਦੀ ਆ, ਸੇਵਾ ਸਿਮਰਨ ਦੀ ਜ਼ਰੂਰਤ ਪੈਂਦੀ ਆ, ਤਾਂ ਅਸੀਂ ਇਹ ਚੁਰਾਸੀ ਦੇ ਗੇੜ 'ਚੋਂ ਨਿਕਲ ਕੇ ਫਿਰ ਪਰਮਾਤਮਾ ਨਾਲ ਮਿਲਾਪ ਕਰ ਸਕਦੇ ਹਾਂ ਅਤੇ ਜੰਮਣ ਮਰਨ ਤੋਂ ਰਹਿਤ ਹੋ ਸਕਦੇ ਹਾਂ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਕਿਸੇ ਹੋਰ ਭਾਸ਼ਾ ਵਿੱਚ ਸਾਡੀ ਆਵਾਜ਼ ਸੁਣਾਈ ਦੇਵੇ ਤਾਂ ਤੁਹਾਨੂੰ ਕੀ ਕਰਨਾ ਪਵੇਗਾ ਕਿ ਸਾਡੇ ਚੈਨਲ 'ਤੇ ਇੱਕ ਸ਼ਾਰਟ ਵੀਡੀਓ ਬਣਾਈ ਹੋਈ ਹੈ ਜੀ, ਉਸ ਵੀਡੀਓ ਨੂੰ ਦੇਖੋ ਅਤੇ ਜਿਵੇਂ ਉਹਦੇ ਵਿੱਚ ਆਪਸ਼ਨ ਕਲਿੱਕ ਕੀਤੀਆਂ ਜਾਂਦੀਆਂ, ਉਸ ਹਿਸਾਬ ਨਾਲ ਤੁਸੀਂ ਆਵਾਜ਼ ਪਹਿਲਾਂ ਵਾਂਗ ਸਹੀ ਕਰ ਸਕਦੇ ਹੋ ਜੀ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਚੰਗਾ ਕਰਮ ਘਰ ਬੈਠੇ ਹੀ ਜ਼ਰੂਰ ਕਰਿਆ ਕਰੋ। ਪਤਾ ਨਹੀਂ ਤੁਹਾਡੀ ਵਜ੍ਹਾ ਨਾਲ ਇੱਕ ਸ਼ੇਅਰ ਗਾਂਹ ਦੀ ਗਾਂਹ ਹੋਰ ਵੀ ਸ਼ੇਅਰ ਕਰਨਗੇ, ਰੂਹਾਂ ਪਰਮਾਤਮਾ ਨਾਲ ਜੁੜੇਗੀਆਂ, ਸੋ ਕੋਈ ਗੱਲ ਦੀ ਨੌਲੇਜ ਮਿਲੇਗੀ। ਸੋ ਇਹ ਬਹੁਤ ਵੱਡਾ ਪੁੰਨ ਆ ਚੰਗੇ ਪਾਸੇ ਲਾਉਣਾ ਕਿਸੇ ਨੂੰ। ਸੋ ਇਸ ਕਰਕੇ ਇੱਕ ਕਰਮ ਜ਼ਰੂਰ ਕਰੋ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਸੰਕੇਤਾਂ ਬਾਰੇ। ਸੋ ਪਹਿਲੀ ਤਾਂ ਆਪਾਂ ਇੱਥੇ ਗੱਲ ਇਹ ਕਰੀਏ ਕਿ ਕਈ ਵਾਰੀ ਅਸੀਂ ਕੀ ਕਰਦੇ ਹਾਂ, ਅਸੀਂ ਮਜਬੂਰ ਕਰਦੇ ਹਾਂ ਫੱਕਰ ਨੂੰ ਆਉਣ ਲਈ। ਸੋ ਪੀਰਾਂ ਦੀ ਸੇਵਾ ਕਰਦੇ ਹੋ, ਮਸਤਾਂ ਦੀ, ਵਲੀਆਂ ਦੀ ਕਰਦੇ ਹੋ, ਮਲੰਗਾਂ ਦੀ ਸੇਵਾ ਕਰਦੇ ਹੋ, ਅਤੇ ਅਸੀਂ ਕੀ ਕਰਦੇ ਹਾਂ, ਸੇਵਾ ਤਾਂ ਕਰਦੇ ਹਾਂ, ਨਾਲ ਦੀ ਨਾਲ ਅਸੀਂ ਚਾਹੁੰਦੇ ਹਾਂ ਕਿ ਉਹ ਆਵੇ। ਸੋ ਜਿੱਥੇ ਕਿਤੇ ਢੋਲ ਵੱਜਦਾ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਮਹਿਫਲ ਸਜੀ ਆ, ਅਤੇ ਅਸੀਂ ਉਹਨੂੰ ਮਹਿਸੂਸ ਕਰਨ ਲੱਗ ਪੈਂਦੇ ਹਾਂ, ਅਰਦਾਸਾਂ 'ਤੇ ਜ਼ੋਰ ਲਗਾਉਂਦੇ ਹਾਂ ਕਿ ਉਹ ਮਾਲਕ ਆਵੇ, ਹਾਜ਼ਰੀ ਪਾਵੇ। ਸੋ ਆਪਣੇ ਹਿਸਾਬ ਨਾਲ ਜਾਣੀ ਉਹਨੂੰ ਆਵਾਜ਼ ਮਾਰਦੇ ਹਾਂ, ਮਹਿਸੂਸ ਕਰਦੇ, ਯਾਦ ਕਰਦੇ, ਦਿਲੋਂ ਜੁੜਦੇ ਹਾਂ, ਤਾਰ ਨੂੰ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਆਪਣੇ ਮੁਰਸ਼ਿਦ ਦੇ ਨਾਲ ਕਰਦੇ ਹਾਂ, ਅਤੇ ਉਹ ਕਿਤੇ ਨਾ ਕਿਤੇ ਜੁੜ ਵੀ ਜਾਂਦੀ ਹੈ ਤਾਰ, ਅਤੇ ਉਹ ਸਭ ਕੁਛ ਹੁੰਦਾ ਵੀ ਹੈ ਜੋ ਚਾਹੁੰਦੇ ਆ, ਪਰ ਪ੍ਰੋਪਰ ਨਹੀਂ। ਸੋ ਇਹਦੇ ਵਿੱਚ ਅਸੀਂ ਕਈ ਵਾਰ ਫਿਰ ਹਾਸੋਹਾਣੀ ਦਾ ਸ਼ਿਕਾਰ ਬਣ ਜਾਂਦੇ ਹਾਂ। ਸੋ ਜੇਕਰ ਅਸੀਂ ਉਹ ਮਾਲਕ ਦੇ ਹਵਾਲੇ ਸਾਰੀ ਗੱਲ ਛੱਡ ਦਿੰਦੇ ਹਾਂ ਕਿ ਪਰਮਾਤਮਾ ਤੂੰ ਜਦੋਂ ਵੀ ਆਉਣਾ ਖੁਸ਼ ਹੋ ਕੇ ਆਈਂ, ਤਾਂ ਆਪਣੀ ਖੁਸ਼ੀ ਨਾਲ ਆਈਂ, ਅਤੇ ਜਿਹਦੇ ਨਾਲ ਹਰ ਇੱਕ ਨੂੰ ਪਤਾ ਚੱਲੇ ਕਿ ਤੂੰ ਆਇਆ ਆ ਅਤੇ ਮੇਰੀ ਲਾਜ ਰੱਖੀ ਆ। ਅਤੇ ਜਦੋਂ ਅਸੀਂ ਇਹ ਗੱਲ ਉਹ ਮਾਲਕ ਦੇ ਹਵਾਲੇ ਆਪਣੀ ਜ਼ਿੰਦਗੀ ਦੀ ਜੋ ਕੁੰਜੀ ਆ ਉਹਦੇ ਹਵਾਲੇ ਕਰ ਦਿੰਦੇ ਹਾਂ, ਤਾਂ ਫਿਰ ਉਹ ਆਪਣੇ ਹਿਸਾਬ ਨਾਲ ਸਾਡੀ ਜ਼ਿੰਦਗੀ ਨੂੰ ਚਲਾਉਂਦਾ ਅਤੇ ਆਪਣੇ ਹਿਸਾਬ ਨਾਲ ਸਾਡੀ ਕਦਰ ਪਵਾ ਦਿੰਦਾ ਹੈ। ਜਿਹੜੇ ਮਾੜਾ ਕਹਿੰਦੇ ਨੇ ਉਹ ਵੀ ਮਜਬੂਰ ਹੋ ਜਾਂਦੇ ਚਰਨਾਂ ਵਿੱਚ ਡਿੱਗਣ ਲਈ ਅਤੇ ਕੋਲ ਬੈਠਣ ਲਈ ਤਰਸਦੇ ਨੇ। ਸੋ ਇਸ ਕਰਕੇ ਜਦੋਂ ਮਾਲਕ ਨੇ ਕਦਰ ਪਾਉਣੀ ਆ, ਉਹਨੇ ਆਪਣੇ ਹਿਸਾਬ ਨਾਲ ਪਾਉਣੀ ਆ, ਅਤੇ ਫਿਰ ਤੁਹਾਡਾ ਨਾਮ ਵੀ ਹੋਵੇਗਾ, ਕਿਉਂਕਿ ਜਿਹਦਾ ਨਾਮ ਉਹਨੇ ਕਰਾਉਣਾ ਆ ਉਹਨੇ ਕਰ ਹੀ ਦੇਣਾ ਆ। ਜੇਕਰ ਅਸੀਂ ਕਹੀਏ ਕਿ ਆਪਣੇ ਵੱਲੋਂ ਕੋਸ਼ਿਸ਼ਾਂ ਕਰਕੇ ਕਿ ਸਾਡਾ ਨਾਮ ਹੋ ਜਾਵੇ, ਉਹ ਹੰਕਾਰ ਹੋ ਜਾਂਦਾ ਆ।
ਉਹ ਨਾਮ ਨਹੀਂ ਹੁੰਦਾ, ਉਹ ਸਾਡੇ 'ਚ ਹੰਕਾਰ ਆ ਜਾਂਦਾ ਆ ਕਿ ਅਸੀਂ ਹਰ ਇੱਕ ਦੇ ਸਾਹਮਣੇ ਉੱਚਾ ਦਿਸੀਏ, ਸਾਡੀ ਹਰ ਕੋਈ ਵਡਿਆਈ ਕਰੇ। ਆਪਣੇ ਕਰਾਇਆਂ ਵਡਿਆਈ ਨਹੀਂ ਹੁੰਦੀ, ਮਾਲਕ ਦੇ ਕਰਾਇਆਂ ਵਡਿਆਈ ਹੁੰਦੀ ਹੈ ਜੀ। ਸੋ ਜਿੱਥੇ ਮਾਲਕ ਨੇ ਸਾਡੀ ਇੱਜ਼ਤ ਕਰਾਉਣੀ ਹੈ, ਉੱਥੇ ਕੋਈ ਹੋਰ ਹੈ ਹੀ ਨਹੀਂ ਸਾਡੀ ਇੱਜ਼ਤ ਕਰਨ ਵਾਲਾ ਜਾਂ ਕਰਵਾਉਣ ਵਾਲਾ। ਸੋ ਇਸ ਕਰਕੇ ਅਰਦਾਸ ਬੇਨਤੀ ਐਸੀ ਕਰਿਆ ਕਰੋ ਕਿ ਮਾਲਕਾ ਜਦੋਂ ਵੀ ਆਵੀਂ, ਆਪਣੀ ਮਰਜ਼ੀ ਨਾਲ ਭਲੇ ਆਵੀਂ, ਪਰ ਪਤਾ ਚੱਲੇ ਹਰ ਇੱਕ ਨੂੰ ਕਿ ਮੇਰਾ ਮੁਰਸ਼ਿਦ, ਮੇਰਾ ਮਾਲਕ ਆਇਆ ਸੀ ਅਤੇ ਹਰ ਕੋਈ ਚਰਚਾ ਕਰੇ, ਮਹਿਮਾ ਕਰੇ ਤੇਰੇ ਦਰਬਾਰ ਦੀ ਤੇਰੀ। ਸੋ ਜਦੋਂ ਅਸੀਂ ਇਹ ਸਭ ਬਚਨ ਕਰਦੇ ਹਾਂ ਤਾਂ ਮਾਲਕ ਫਿਰ ਖੁਸ਼ ਵੀ ਹੋ ਜਾਂਦਾ ਹੈ ਅਤੇ ਫਿਰ ਉਹ ਆਪਣੇ ਹਿਸਾਬ ਨਾਲ ਆਉਂਦਾ ਅਤੇ ਆਪਣੇ ਹਿਸਾਬ ਨਾਲ ਫਿਰ ਚੜ੍ਹਾਈ ਕਰਾ ਜਾਂਦਾ ਹੈ ਆਪਣੇ ਭਗਤ ਪਿਆਰੇ ਦੀ ਜੀ, ਕਿਉਂਕਿ ਉਹ ਹਮੇਸ਼ਾ ਲਾਜ ਰੱਖਦਾ ਹੈ, ਸੇਵਾ ਲੈਣੀ ਆ ਮਾਲਕ ਨੇ। ਸੋ ਉਹ ਕਦੇ ਮਨ ਨਹੀਂ ਤੋੜਦਾ, ਜੇ ਟੁੱਟਦੇ ਵੀ ਆ ਤਾਂ ਫਿਰ ਜੋੜ ਦਿੰਦਾ ਹੈ। ਕਿਉਂ? ਕਿਉਂਕਿ ਪਿਆਰ ਕਰਦਾ ਹੈ ਸਾਨੂੰ। ਜ਼ਿੰਦਗੀ ਵਿੱਚ ਇਹ ਗੱਲਾਂ ਪਰਖਣੀਆਂ ਕਿ ਜਦੋਂ ਜਦੋਂ ਤੁਸੀਂ ਟੁੱਟੋਗੇ, ਤੁਹਾਨੂੰ ਲੱਗੇਗਾ ਕਿ ਸਭ ਕੁਛ ਖਤਮ ਹੋ ਗਿਆ, ਸਾਰੇ ਰਸਤੇ ਬੰਦ ਹੋ ਗਏ, ਉਹ ਫਿਰ ਤੁਹਾਨੂੰ ਜੋੜ ਲਵੇਗਾ। ਅਗਲੇ ਦਿਨ ਕੋਈ ਨਾ ਕੋਈ ਤੁਹਾਨੂੰ ਰਸਤਾ ਦਿਖਾ ਦੇਵੇਗਾ, ਫਿਰ ਕਹੇਗਾ ਕਿ ਮੈਂ ਤੇਰੇ ਨਾਲ ਹਾਂ। ਸੋ ਫਿਰ ਤੋਂ ਵਿਸ਼ਵਾਸ ਬਣ ਜਾਵੇ, ਸਮਝ ਲੈਣਾ ਕਿ ਉਹ ਮਾਲਕ ਮੇਰੇ ਨਾਲ ਆ, ਉਹਨੇ ਮੇਰਾ ਸਾਥ ਨਹੀਂ ਛੱਡਿਆ। ਦੁਨੀਆ ਸਾਥ ਛੱਡ ਸਕਦੀ, ਪਰ ਉਹ ਮੇਰਾ ਸਹਾਰਾ ਹੈ ਅਤੇ ਸਹਾਰਾ ਹੀ ਬਣ ਕੇ ਰਹੇਗਾ। ਸੋ ਜਦੋਂ ਅਸੀਂ ਉਹਦੇ ਹਵਾਲੇ ਸਾਰੀ ਆਪਣੀ ਜ਼ਿੰਦਗੀ ਕਰ ਦਿੰਦੇ ਹਾਂ ਤਾਂ ਫਿਰ ਉਹ ਆਪਣੇ ਹਿਸਾਬ ਨਾਲ ਸਾਡੀ ਜ਼ਿੰਦਗੀ ਨੂੰ ਚਲਾਉਂਦਾ ਹੈ ਅਤੇ ਜੋ ਕਰਦਾ ਜਾਂਦਾ ਉਹ ਚੰਗਾ ਹੀ ਕਰਦਾ। ਪਰ ਸਾਨੂੰ ਲੱਗਦਾ ਆ ਕਿ ਕੁਛ ਮਾੜਾ ਹੋ ਗਿਆ, ਪਰ ਨਹੀਂ, ਉਹ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ ਅਤੇ ਚੰਗਾ ਹੀ ਹਮੇਸ਼ਾ ਕਰੇਗਾ। ਸੋ ਯਕੀਨ, ਵਿਸ਼ਵਾਸ ਹੋਣਾ ਜ਼ਰੂਰੀ ਹੈ। ਅਤੇ ਹੁਣ ਜਦੋਂ ਉਹਨੇ ਆਪਣੀ ਖੁਸ਼ੀ ਨਾਲ ਆਉਣਾ ਤਾਂ ਫਿਰ ਤੁਹਾਨੂੰ ਕੁਝ ਨਾ ਕੁਝ ਸੰਕੇਤ ਮਿਲਣ ਲੱਗ ਪੈਣੇ। ਸੰਕੇਤ ਕੀ ਹੈ? ਕਿ ਤੁਸੀਂ ਸੇਵਾ ਕਰੋਗੇ, ਮਨ ਖੁਸ਼ ਹੋ ਜਾਵੇਗਾ। ਤੁਹਾਨੂੰ ਇਵੇਂ ਲੱਗਣ, ਜਦੋਂ ਸਮਾਂ ਨੇੜੇ ਆਵੇਗਾ, ਤੁਹਾਨੂੰ ਇੱਦਾਂ ਲੱਗਣ ਲੱਗ ਪੈਣਾ ਆ ਕਿ ਹੁਣ ਸਮਾਂ ਨੇੜੇ ਆ ਗਿਆ। ਭਲੇ ਤੁਹਾਨੂੰ ਆਲੇ ਦੁਆਲੇ ਸਾਰੇ ਰਸਤੇ ਬੰਦ ਨਜ਼ਰ ਆਉਣ ਰਹੇ ਆ, ਪਰੇਸ਼ਾਨੀਆਂ ਨਜ਼ਰ ਆਉਣ ਰਹੀਆਂ ਆ, ਤੁਹਾਨੂੰ ਮੂਹਰੇ ਕੁਛ ਦਿਖਾਈ ਨਹੀਂ ਦੇ ਰਿਹਾ, ਰਸਤਾ ਨਜ਼ਰ ਨਹੀਂ ਆਉਂਦਾ, ਪਰ ਜਿਹੜਾ ਮਨ ਆ ਉਹ ਅੰਦਰੋਂ ਅੰਦਰ ਹੀ ਕਹਿੰਦਾ ਕਿ ਮੇਰਾ ਮਾਲਕ ਮੇਰੇ ਨਾਲ ਆ, ਉਹ ਕੁਛ ਚੰਗਾ ਕਰਨ ਵਾਲਾ ਆ। ਜਦੋਂ ਰੂਹ ਬਾਰ-ਬਾਰ ਅੰਦਰੋਂ ਆਤਮਾ ਕਹੇ, ਪਰ ਰਸਤਾ ਤੁਹਾਨੂੰ ਭਲੇ ਨਜ਼ਰ ਨਹੀਂ ਆਉਂਦਾ, ਰਸਤੇ ਨਿਕਲੇ ਹੋਏ ਆ, ਇਸ ਲਈ ਅੰਦਰੋਂ ਬੈਠਾ ਹੀ ਆਵਾਜ਼ਾਂ ਦੇ ਰਿਹਾ ਆ, ਵਾਰ-ਵਾਰ ਸੰਕੇਤ ਦੇ ਰਿਹਾ ਆ ਕਿ ਹੁਣ ਮੈਂ ਤੇਰੇ ਨਾਲ ਆ, ਹੁਣ ਮੈਂ ਤੈਨੂੰ ਕੁਛ ਕਰਕੇ ਦਿਖਾਵਾਂਗਾ। ਤਾਂ ਬੇਫਿਕਰ ਹੋ ਜਾਣਾ, ਉਹਦੇ ਹਵਾਲੇ ਗੱਲ ਛੱਡ ਦਿਓ। ਜਦੋਂ ਖੁਦ ਅਸੀਂ ਫਿਕਰ ਕਰਨੇ ਸ਼ੁਰੂ ਕਰਦੇ ਹਾਂ ਤਾਂ ਫਿਰ ਉਹ ਫਿਕਰ ਕਰਨੋਂ ਹਟ ਜਾਂਦਾ ਹੈ। ਅਤੇ ਜਦੋਂ ਅਸੀਂ ਖੁਦ ਫਿਕਰ ਕਰਨਾ ਛੱਡ ਦਿੰਦੇ ਹਾਂ, ਗੱਲ ਹੀ ਉਹਦੇ 'ਤੇ ਮੁਕਾ ਦਿੰਦੇ ਹਾਂ, ਤਾਂ ਫਿਰ ਉਹਦੀ ਜ਼ਿੰਮੇਵਾਰੀ ਹੋ ਜਾਂਦੀ, ਫਿਰ ਉਹ ਆਪ ਸਭ ਕੁਛ ਕਰਕੇ ਦਿਖਾਉਂਦਾ ਆ। ਸੋ ਇਹ ਗੱਲਾਂ ਸੱਚ ਹੈ, ਇੱਕ ਵਾਰ ਅਜਮਾ ਕੇ ਦੇਖਣੀਆਂ। ਸੋ ਗੱਲ ਇੰਨੀ ਕੁ ਨਿਬੇੜ ਦਿਓ ਜਦੋਂ ਜ਼ਿਆਦਾ ਪਰੇਸ਼ਾਨੀ ਆ ਜਾਵੇ, ਹੁਣ ਜੋ ਕਰੇਂਗਾ ਤੂੰ ਹੀ ਕਰੇਂਗਾ, ਤੇਰੇ ਤੋਂ ਉੱਤੇ ਹੋਰ ਕੋਈ ਨਹੀਂ ਹੈ ਸਾਡੀ ਜ਼ਿੰਦਗੀ ਨੂੰ ਸੰਭਾਲਣ ਵਾਲਾ। ਫਿਰ ਦੇਖੋ ਕਿਵੇਂ ਉਹ ਤੁਹਾਡੇ ਕੰਮ ਬਣਾਵੇਗਾ, ਕਿਵੇਂ ਤੁਹਾਡੀਆਂ ਮੁਸ਼ਕਲਾਂ ਨੂੰ ਹੱਲ ਕਰ ਦੇਵੇਗਾ। ਸੋ ਆਪਣੀ ਜ਼ਿੰਦਗੀ ਨੂੰ ਆਪਣੇ ਮਾਲਕ ਦੇ ਲੇਖੇ ਲਾ ਦੇਵੋ। ਤੁਹਾਨੂੰ ਕੁਝ ਨਜ਼ਰ ਨਹੀਂ ਆਉਂਦਾ, ਸਿਰਫ ਇੱਕ ਦਰ ਦੇ ਹੋ ਕੇ ਬੈਠ ਜਾਓ। ਇੱਕ ਨਾ ਇੱਕ ਦਿਨ ਉਹਨੂੰ ਫਿਕਰ ਹੋਵੇਗਾ, ਉਹਨੂੰ ਬੌੜਨਾ ਪੈਣਾ ਆ ਕਿ ਇਹ ਮੇਰੇ ਦਰ ਦਾ ਕੁੱਤਾ ਬਣ ਕੇ ਬਹਿ ਗਿਆ ਅਤੇ ਮੈਨੂੰ ਹੁਣ ਇੱਥੇ ਇਹਨੂੰ ਬੁਰਕੀ ਪਾਉਣੀ ਹੀ ਪੈਣੀ।
ਜਦੋਂ ਅਸੀਂ ਇੱਕ ਦਰ ਦੇ ਹੋ ਕੇ ਬਹਿ ਜਾਂਦੇ ਹਾਂ ਤੇ ਉੱਥੇ ਮਾਲਕ ਨੂੰ ਮਜਬੂਰਨ ਫਿਰ ਪਹੁੰਚਣਾ ਪੈਂਦਾ ਆ ਤੇ ਸਾਡੇ ਮਨ ਦੀਆਂ ਇੱਛਾਵਾਂ, ਜੋ ਅਰਦਾਸਾਂ ਹੈ, ਉਹਨਾਂ ਨੂੰ ਕਬੂਲ ਕਰਕੇ ਸਾਨੂੰ ਗਲ ਨਾਲ ਲਾ ਲੈਂਦਾ ਹੈ ਤੇ ਸਾਨੂੰ ਜਿਉਂਦਿਆਂ 'ਚ ਕਰ ਦਿੰਦਾ। ਸੋ ਇੱਕ ਦਰ ਨੂੰ ਫੜ ਲਓ, ਜਿੱਦ ਫੜ ਲਓ ਕਿ ਮੈਂ ਹੁਣ ਤੇਰਾ ਆ ਤੇ ਤੇਰੇ ਦਰ ਤੋਂ ਸਿਵਾ ਹੋਰ ਕਿਤੇ ਝੋਲੀ ਨਹੀਂ ਅੱਡਣੀ, ਤਾਂ ਮਜਬੂਰਨ ਫਿਰ ਉੱਥੇ ਮਾਲਕ ਨੂੰ ਸਾਡਾ ਸਹਾਰਾ ਬਣਨਾ ਪੈਂਦਾ। ਜਦੋਂ ਅਸੀਂ ਦਰ ਦਰ ਝੋਲੀ ਅੱਡਦੇ ਹਾਂ, ਦਰ ਦਰ ਅਰਦਾਸਾਂ ਕਰਦੇ ਹਾਂ, ਹਰ ਇੱਕ ਤੇ ਆਸ ਰੱਖਦੇ ਹਾਂ, ਤੇ ਫਿਰ ਇਸ ਤਰ੍ਹਾਂ ਸਾਡੀ ਅਰਦਾਸ ਕਬੂਲ ਨਹੀਂ ਹੋ ਸਕਦੀ। ਸੋ ਇਸ ਕਰਕੇ ਇਸ ਗੱਲ ਤੇ ਅਮਲ ਜ਼ਰੂਰ ਕਰਨਾ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।